ਸਮਰਾਲੇ ਦੇ ਦੁਰਗਾ ਮੰਦਿਰ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਉਣ ਦੀ ਅਸ਼ਟਮੀ ਦਾ ਮੇਲਾ ਬੜੀ ਧੂਮ-ਧਾਮ ਨਾਲ ਮਨਾਇਆ ਗਿਆ ਹੈ। ਇੱਥੇ ਦਾ ਪ੍ਰਾਚੀਨ ਦੁਰਗਾ ਮੰਦਿਰ, ਜਿਸ ਨੂੰ ਪ੍ਰਾਚੀਨ ਨੈਣਾ ਦੇਵੀ ਦਾ ਮੰਦਿਰ ਵੀ ਕਿਹਾ ਜਾਂਦਾ ਹੈ, ਜਿਸ ਵਿੱਚ ਹਰ ਸਾਲ ਦੀ ਤਰ੍ਹਾਂ ਸਾਉਣ ਦੀ ਅਸ਼ਟਮੀ ਦਾ ਮੇਲਾ ਬੜੀ ਹੀ ਸਰਧਾ ਤੇ ਧੂਮ-ਧਾਮ ਨਾਲ ਮਨਾਇਆ ਜਾਂਦਾ। ਇਸ ਮੰਦਿਰ ਦੇ ਮੁੱਖ ਪ੍ਰਚਾਰਕ ਬਾਬਾ ਜਗਨਾਥ ਜੀ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਕਿਹਾ ਕਿ ਜੋ ਭਗਤ ਆਪਣੀ ਮੰਨਤ ਨੈਣਾ ਦੇਵੀ ਮੰਦਿਰ ਹਿਮਾਚਲ ਵਿੱਚ ਜਾ ਕੇ ਨਹੀਂ ਉਤਾਰ ਸਕਦੇ, ਉਹ ਸਮਰਾਲੇ ਵਿੱਚ ਦੁਰਗਾ ਮੰਦਿਰ ਵਿੱਚ ਆਪਣੀ ਮੰਨਤ ਪੂਰੀ ਕਰ ਸਕਦੇ ਨੇ। ਇਸ ਮੰਦਿਰ ਵਿੱਚ ਲੋਕ ਦੂਰੋਂ ਦੂਰੋਂ ਆ ਕੇ ਆਪਣੀਆਂ ਮਨੋਕਾਮਨਾ ਮੰਗਦੇ ਨੇ ਅਤੇ ਜੋ ਮੰਨਤਾਂ ਮੰਗੀਆਂ ਹਨ, ਉਹ ਪੂਰੀਆਂ ਵੀ ਹੁੰਦੀਆਂ ਨੇ। ਮੰਦਿਰ ਦੀ ਲੰਗਰ ਕਮੇਟੀ ਵੱਲੋਂ ਪਿਛਲੇ ਬਾਈ ਸਾਲਾਂ ਤੋਂ ਨਿਰੰਤਰ ਲੰਗਰ ਇਸ ਮੇਲੇ ਵਾਲੇ ਦਿਨ ਹੀ ਲਗਾਇਆ ਜਾਂਦਾ ਹੈ। ਇਸ ਸੰਬੰਧੀ ਜਾਣਕਾਰੀ ਲੰਗਰ ਕਮੇਟੀ ਦੇ ਪ੍ਰਬੰਧਕਾਂ ਵੱਲੋਂ ਵੀ ਸਾਂਝੀ ਕੀਤੀ ਗਈ ਹੈ। ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।
जी बाबा जी, आज अष्टमी के पावन अवसर पर क्या कहना चाहते हो?
ये सावन का अष्टमी है और ये अष्टमी माता का चाला अपनी शहर समराला से स्टार्ट होते हैं। कुश्ती का भी और माता का जो मत्था टेकते चाला का, फिर सारे जगह फिर शुरू हो जाते हैं। पहले इत्थों से स्टार्ट होता है अपने समराला मंदिर से, तो इनको दुर्गा मंदिर भी कहते हैं, नैना देवी भी कहते हैं। तो साक्षात देवी नैना देवी की सुखा यहाँ माता कबूल कर रहे हैं। और किसी समय में यहाँ आवाज़ आया, सो हमने सुखा लिया करेंगे, जो नैना देवी नहीं जा सकता है तो यहाँ हम सुखा सबका पूरी लेंगे। और जो इंसान हर कोई दूर दूर से भगत लोग आ रहे हैं, श्रद्धालु आ रहे हैं काफ़ी दूर दूर से, और एक दंडवत करके आया है, उनको तीन दिन हो गया, तो तीन दिन हो गया, तीसरे दिन में आज पहुंचे है। तो यहाँ दो मेला लगता है, छोटा और बड़ा, जैसे सत्तों को, और आज अष्टमी लास्ट है। तो जो मंदिर के नाल जुड़े हुए कुछ भगत लोग ने, लंगर कमेटी हुए हैं, कुश्ती कमेटी हुए हैं, जो घूर कराते हैं, ये सारे सज्जनों पूरा जोर से तन मन से काम सेवा कर रहे हैं। और पूरा लोग श्रद्धालु भगत लोग जो आ रहे हैं मत्था टेकने के लिए, ये सुखे सुखे हुए, इनकी लगन है इस मंदिर के नाल ज़्यादा। आसपास वाले जो पिंड हैं उनकी भी पूरा है, शहर की भी सहयोग है, सब मिलके हैं, अपना सुखा पूरी कर रहे हैं। तो यहाँ का ये है माता का बहुत शक्ति अपरंपार है। जो भी मन में धारण करते हैं वो उनकी पूर्ति होते हैं। हर इच्छा माता जिस संतान वाले के संतान देते हैं, जिसकी ब्याह नहीं होता है उसका ब्याह करते हैं, माता ने पूरी करते हैं उनके हर सुखा।
ਅਸ਼ੋਕ ਕੁਮਾਰ ਸ਼ਰਮਾ ਜੀ, ਸਾਰਿਆਂ ਨੂੰ ਜੈ ਮਾਤਾ ਦੀ। ਇਹ ਆਪਣਾ ਦੁਰਗਾ ਮੰਦਿਰ ਦੇ ਵਿੱਚ ਲੰਗਰ ਬਾਈ ਸਾਲ ਤੋਂ ਕੰਟੀਨਿਊ ਚੱਲ ਰਿਹਾ ਜੀ। ਹਰੇਕ ਸਾਵਣ ਦੀ ਅਸ਼ਟਮੀ ਨੂੰ ਇੱਥੇ ਲੰਗਰ ਲਾਇਆ ਜਾਂਦਾ ਹੈ ਜੀ। ਸਵੇਰੇ ਦਸ ਵਜੇ ਕੰਜਕ ਪੂਜਨ ਤੋਂ ਬਾਅਦ ਲੰਗਰ ਦੀ ਸ਼ੁਰੂਆਤ ਹੋ ਜਾਂਦੀ ਹੈ ਜੀ। ਇਹ ਲੰਗਰ ਦੀ ਸ਼ੁਰੂਆਤ ਸਾਡੇ ਕ੍ਰਿਸ਼ਨ ਲਾਲ ਭਾਰਤੀ ਜੀ ਤੇ ਹੋਰ ਆਪਣੇ ਸ਼ਹਿਰ ਦੇ ਪਤਵੰਤੇ ਸੱਜਣਾਂ ਨੇ ਸ਼ੁਰੂਆਤ ਕੀਤੀ ਸੀ ਜੀ। ਇਹ ਲੰਗਰ ਅਟੁੱਟ ਵਰਤਿਆ ਜਾਂਦਾ ਜੀ, ਸ਼ਾਮ ਨੂੰ ਪੰਜ ਵਜੇ ਤੱਕ ਇਹ ਲੰਗਰ ਚੱਲਦਾ ਜੀ। ਅਸੀਂ ਵੀ ਇਸ ਲੰਗਰ ਦੇ ਵਿੱਚ ਵੀਹ ਬਾਈ ਸਾਲ ਤੋਂ ਨਾਲੇ ਆ ਜੀ ਤੇ ਹੁਣ ਇਸ ਲੰਗਰ ਦੀ ਰਹਿਨੁਮਾਈ ਆਪਣੇ ਮੈਂ ਬ੍ਰਾਹਮਣ ਸਭਾ ਦੇ ਪ੍ਰਧਾਨ ਪ੍ਰਵੀਨ ਕੁਮਾਰ ਪੀਨਾ ਜੀ, ਸੰਦੀਪ ਭਾਰਤੀ ਜੀ, ਆਪਣੇ ਵਿਜੇ ਕੁਮਾਰ ਭੋਲਾ ਜੀ, ਮੋਂਟੀ ਤਿਵਾੜੀ ਜੀ, ਵਿੱਕੀ ਤਿਵਾੜੀ ਜੀ, ਰਮੇਸ਼ ਕੁਮਾਰ ਸ਼ੰਟੀ ਪੋਪਲੀ ਜੀ ਆਪਣੇ, ਜੋ ਕਿ ਇਸ ਲੰਗਰ ਦੀ ਸਾਰੀ ਇਲੈਕਸ਼ਨ ਵਗੈਰਾ ਕਰਦੇ ਨੇ ਤੇ ਇਸ ਲੰਗਰ ਨੂੰ ਸੰਪੂਰਨ ਕਰਦੇ ਨੇ। ਇਸ ਗੱਲ ਹੋਰ ਸਭ ਤੋਂ ਵੱਡੀ ਇਹ ਹੈ ਜੀ, ਅਗਰ ਕਿਸੇ ਇਨਸਾਨ ਨੇ ਕਿਸੇ ਵੀ ਨੇ ਵੀ ਸੁੱਖਣਾ ਸੁੱਖੀ ਹੁੰਦੀ ਹੈ ਨੈਣਾ ਦੇਵੀ ਜੀ ਦੀ, ਨੈਣਾ ਦੇਵੀ ਮਾਤਾ ਦੇ ਦਰਬਾਰ ਤੇ ਉਹ ਨਹੀਂ ਜਾ ਸਕਦਾ ਕਿਸੇ ਕਾਰਨ, ਉਹ ਇਸ ਮੰਦਿਰ ਦੇ ਵਿੱਚ ਆ ਕੇ, ਸਮਰਾਲਾ ਦੁਰਗਾ ਮੰਦਿਰ ਦੇ ਵਿੱਚ ਆ ਕੇ, ਸਾਕਸ਼ਾਤ ਨੈਣਾ ਦੇਵੀ ਦਾ ਹੀ ਮੰਦਿਰ ਹੈ ਜੀ ਇਹ, ਇੱਥੇ ਆ ਕੇ ਆਪਣੀ ਸੁੱਖਣਾ ਪੂ- ਪੂਰੀ ਕਰ ਸਕਦਾ ਹੈ। ਜੈ ਮਾਤਾ ਦੀ।
ਭਾਰਤੀ ਹੈ ਜੀ। ਸਾਰੇ ਹੀ ਸਮੂਹ ਹੀ ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਸਭ ਤੋਂ ਪਹਿਲਾਂ ਜੈ ਮਾਤਾ ਦੀ। ਦੂਰੋਂ ਦੂਰੋਂ ਇੱਥੇ ਜਿਹੜੀਆਂ ਸੰਗਤਾਂ ਆਉਂਦੀਆਂ ਨੇ, ਇਹ ਬਹੁਤ ਹੀ ਪ੍ਰਾਚੀਨ ਦੁਰਗਾ ਮਾਤਾ ਦਾ ਮੰਦਿਰ ਹੈ। ਇਹ ਮੰਨਿਆ ਜਾਂਦਾ ਹੈ ਕਿ ਜੇ ਮਾਤਾ ਨੈਣਾ ਦੇਵੀ ਦੇ ਕੋਈ ਮੁਰਾਦ ਨਹੀਂ ਪੂਰੀ ਹੁੰਦੀ, ਨਹੀਂ ਜਾਇਆ ਜਾਂਦਾ, ਤਾਂ ਇੱਥੇ ਆ ਕੇ ਤੁਸੀਂ ਜੋ ਵੀ ਮੰਨਤ ਮੰਨੋਗੇ, ਉਹ ਮਾਤਾ ਰਾਣੀ ਹਮੇਸ਼ਾ ਪੂਰੀ ਕਰਦੀ ਹੈ। ਔਰ ਇੱਥੇ ਅੱਜ ਅਸੀਂ ਬਹੁਤ ਵਧੀਆ ਲੰਗਰ ਦਾ ਆਯੋਜਨ ਕੀਤਾ ਗਿਆ ਹੈ, ਜਿਸ ਵਿੱਚ ਅਸੀਂ ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣਾਏ ਨੇ। ਕੰਜਕਾਂ ਤੋਂ ਬਿਠਾ ਕੇ ਉਸ ਤੋਂ ਬਾਅਦ ਅਸੀਂ ਲੰਗਰ ਸ਼ੁਰੂ ਕਰਦੇ ਹਾਂ, ਜਿਸ ਵਿੱਚ ਪੂਰੀ, ਛੋਲੇ, ਕੜਾਹ ਪ੍ਰਸ਼ਾਦ, ਪੇਠਾ, ਸਾਰਾ ਕੁਝ ਬਣਾਇਆ ਜਾਂਦਾ ਹੈ।
ਮੇਰਾ ਨਾਮ ਵਿਜੇ ਕੁਮਾਰ ਸ਼ਰਮਾ ਜੀ। ਜਿਸ ਤਰ੍ਹਾਂ ਤੁਸੀਂ ਜਾਣਦੇ ਹੀ ਹੋ, ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਲਗਾਤਾਰ ਪਿਛਲੇ ਬਾਈ ਸਾਲਾਂ ਤੋਂ ਸ਼੍ਰੀ ਦੁਰਗਾ ਮੰਦਿਰ ਸਮਰਾਲਾ ਵਿੱਚ ਸ਼੍ਰੀ ਸ਼੍ਰੀ ਇੱਕ ਸੌ ਅੱਠ ਬਾਬਾ ਜਗਨਾਥ ਜੀ ਦੀ ਰਹਿਨੁਮਾਈ ਹੇਠ ਔਰ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਔਰ ਵੱਖ-ਵੱਖ ਸੰਸਥਾਵਾਂ ਦੇ ਸਹਿਯੋਗ ਨਾਲ ਇਹ ਜੋ ਲੰਗਰ ਲਗਾਇਆ ਗਿਆ ਹੈ। ਸਵੇਰੇ ਦਸ ਵਜੇ ਕੰਜਕ ਪੂਜਨ ਤੋਂ ਬਾਅਦ ਰੈਗੂਲਰ ਜਿਹੜਾ ਹੈਗਾ ਲੰਗਰ ਦਾ ਇਹ ਜਿਹੜਾ ਹੈਗਾ ਚੱਲ ਰਿਹਾ ਹੈ। ਇਸ ਤਰ੍ਹਾਂ ਹੀ ਇਸ ਸਹਿਯੋਗੀ ਦੇ ਵਿੱਚ ਸਾਡੇ ਸੰਦੀਪ ਭਾਰਤੀ ਜੀ, ਰਮੇਸ਼ ਕੁਮਾਰ ਜੀ, ਅਸ਼ੋਕ ਕੁਮਾਰ ਜੀ, ਬ੍ਰਾਹਮਣ ਸਭਾ ਯੁਵਾ ਮੋਰਚਾ ਦੇ ਪ੍ਰਧਾਨ ਸ਼੍ਰੀ ਪ੍ਰਵੀਨ ਕੁਮਾਰ ਜੀ ਪੀਨਾ ਤੇ ਸਾਡੇ ਜਿੰਨੇ ਵੀ ਅਸੀਂ ਸਹਿਯੋਗੀ ਸੱਜਣ ਨੇ, ਇਹ ਸਾਰਿਆਂ ਦੇ ਸਹਿਯੋਗ ਨਾਲ ਜਿਹੜਾ ਇਹ ਲੰਗਰ ਆ ਪਿਛਲੇ ਬਾਰਾਂ ਸਾਲ ਤੋਂ ਨਿਰੰਤਰ ਸ਼੍ਰੀ ਦੁਰਗਾ ਮੰਦਿਰ ਸਮਰਾਲਾ ਦੇ ਵਿੱਚ ਨਿਰਵਿਘਨ ਚੱਲ ਰਿਹਾ ਹੈ।